ਬੀਤਿਆ ਹੋਇਆ ਕੱਲ੍ਹ ਕੋਈ ਵੀ ਨਹੀਂ ਭੁੱਲ ਸਕਦਾ। ਅਕਸਰ ਉਹ ਗੱਲਾਂ ਯਾਦ ਆਉਂਦੀਆਂ ਨੇ ਜਿਨ੍ਹਾਂ ਨੂੰ ਅਸੀਂ ਹਮੇਸ਼ਾ ਭੁੱਲਣਾ ਚਾਹੁੰਦੇ ਹਾਂ। ਲੋਕ ਬੜੀ ਆਸਾਨੀ ਨਾਲ ਕਹਿ ਦਿੰਦੇ ਨੇ, ਜੋ ਹੋਇਆ ਚੰਗਾ ਹੋਇਆ ਹੈ, ਇੱਕ ਦਿਨ ਸਭ ਕੁਝ ਠੀਕ ਹੋ ਜਾਏਗਾ। ਪਰ ਜਿਸ ਦੇ ਨਾਲ ਬੀਤਦੀ ਹੈ, ਪਤਾ ਉਸ ਨੂੰ ਹੀ ਹੁੰਦਾ ਹੈ। ਉਹ ਕਿਵੇਂ ਸਮਝਾਏ ਆਪਣੇ ਆਪ ਨੂੰ, ਜੋ ਉਸ ਦੇ ਨਾਲ ਹੋਇਆ ਹੈ ਉਹ ਵਧੀਆ ਹੋਇਆ ਹੈ ਜਾਂ ਕੁਝ ਗਲਤ ਹੋਇਆ ਹੈ ਜਾਂ ਅੱਗੇ ਜਾ ਕੇ ਵਧੀਆ ਹੋ ਜਾਏਗਾ। ਜ਼ਿੰਦਗੀ ਇਹਨੂੰ ਹੀ ਕਹਿੰਦੇ ਨੇ। ਛੋਟੀ ਜਿਹੀ ਉਮਰ ਦੇ ਵਿੱਚ ਜ਼ਿੰਦਗੀ ਸਾਨੂੰ ਬਹੁਤ ਕੁਝ ਸਿਖਾ ਦਿੰਦੀ ਹੈ। ਮੰਨਿਆ ਬੀਤੇ ਹੋਏ ਕੱਲ੍ਹ ਨੂੰ ਭੁੱਲਣਾ ਇੰਨਾ ਆਸਾਨ ਨਹੀਂ, ਪਰ ਬੀਤੇ ਹੋਏ ਕੱਲ੍ਹ ਨੂੰ ਥੋੜ੍ਹਾ ਥੋੜ੍ਹਾ ਭੁੱਲ ਕੇ ਆਪਣੇ ਆਉਣ ਵਾਲੇ ਜੀਵਨ ਨੂੰ ਵਧੀਆ ਬਣਾਉਣਾ ਹੈ। ਨਵੇਂ ਨਵੇਂ ਸੁਪਨੇ ਵੇਖੋ, ਉਹਨਾਂ ਸੁਪਨਿਆਂ ਨੂੰ ਪਾਉਣ ਲਈ 100% ਆਪਣੇ ਕੰਮ ਪਰ ਧਿਆਨ ਦੇਣਾ ਚਾਹੀਦਾ ਹੈ। ਪਤਾ ਜ਼ਿੰਦਗੀ ਵਿੱਚ ਆਉਣ ਵਾਲਾ ਕੱਲ੍ਹ ਸਾਡੇ ਲਈ ਖੁਸ਼ੀਆਂ ਲੈ ਕੇ ਵੀ ਆ ਸਕਦਾ ਹੈ। ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਏਗਾ, ਕੁਝ ਲੋਕ ਕਹਿਣਗੇ, ਪਰ ਲੋਕਾਂ ਦਾ ਕੰਮ ਕਹਿਣਾ ਹੈ। ਇਹ ਬਿਲਕੁਲ ਸਹੀ ਗੱਲ ਹੈ। ਇੱਕ ਆਦਮੀ ਦਿਨ ਰਾਤ ਮਿਹਨਤ ਕਰਦਾ ਹੈ। ਲੋਕ ਉਸ ਨੂੰ ਕਹਿੰਦੇ ਹਨ ਕਿ ਰਾਤ ਦਿਨ ਮਿਹਨਤ ਕਰਦਾ ਹੈ, ਪੈਸਿਆਂ ਲਈ ਮਰੀ ਜਾਂਦਾ ਹੈ, ਇਸ ਲਈ ਮਿਹਨਤ ਕਰਦਾ ਹੈ। ਜੋ ਮਿਹਨਤ ਨਹੀਂ ਕਰਦਾ, ਉਸ ਨੂੰ ਕਹਿਣਗੇ ਤਾਂ ਨਿਕੰਮਾ ਹੈ, ਨਿਖੱਟੂ ਹੈ, ਨਲਾਇਕ ਕਹਿਣਗੇ। ਜਿਸ ਦੇ ਕੋਲ ਬਹੁਤ ਪੈਸਾ ਹੈ, ਉਹ ਖਰਚ ਕਰਦਾ ਹੈ, ਉਸ ਨੂੰ ਕਹਿਣਗੇ ਇਹ ਤਾਂ ਫਜ਼ੂਲ ਖਰਚਾ ਕਰਦਾ ਹੈ। ਤੇ ਜੋ ਪੈਸਾ ਨਹੀਂ ਖਰਚ ਕਰਦਾ, ਉਸ ਨੂੰ ਕਹਿਣਗੇ ਕੰਜੂਸ ਏ, ਮੱਖੀ ਚੂਸ ਏ। ਜਿਸ ਦੇ ਕੋਲ ਬੇਅੰਤ ਪੈਸਾ ਹੈ, ਬਹੁਤ ਸਾਰਾ ਪੈਸਾ ਹੈ, ਉਸ ਨੂੰ ਕਹਿਣਗੇ ਇਸ ਦੇ ਕੋਲ ਦੋ ਨੰਬਰ ਦੀ ਕਮਾਈ ਹੈ, ਇਸ ਲਈ ਖਰਚ ਕਰਦਾ ਹੈ। ਜਿਸ ਦੇ ਕੋਲ ਪੈਸਾ ਘੱਟ ਹੈ, ਉਸ ਨੂੰ ਕਹਿਣਗੇ ਇਸ ਅੰਦਰ ਤਾਂ ਇੰਨੀ ਸਮਝ ਨਹੀਂ ਸੀ, ਇਸ ਲਈ ਇਸ ਦਾ ਅੱਜ ਇਹ ਹਾਲ ਹੈ। ਕੋਈ ਜ਼ਿੰਦਗੀ ਭਰ ਮਿਹਨਤ ਕਰਕੇ ਆਪਣਾ ਜੇਕਰ ਪੈਸਾ ਇਕੱਠਾ ਵੀ ਕਰਦਾ ਹੈ ਤਾਂ ਲੋਕ ਉਸ ਲਈ ਵੀ ਬੋਲਦੇ ਹਨ ਕਿ ਪੈਸੇ ਦਾ ਕੀ ਕੰਮ ਜੋ ਆਪਣੇ ਸਰੀਰ ਦੇ ਉੱਤੇ ਹੀ ਨਾ ਲਾ ਸਕੇ, ਜਿਸ ਦਾ ਸੁੱਖ ਹੀ ਨਾ ਮਾਣ ਸਕੇ। ਇਸ ਲਈ ਸਹੀ ਕਿਹਾ ਹੈ ਕਿ ਕੁਝ ਲੋਕ ਕਹਿਣਗੇ ਤਾਂ ਉਹਨਾਂ ਨੂੰ ਕਹਿਣ ਦਿਓ, ਲੋਕਾਂ ਦਾ ਕੰਮ ਹੈ ਬੋਲਣਾ, ਬੋਲੀ ਜਾਣ ਦਿਓ। ਲੋਕਾਂ ਨੇ ਕਹਿਣਾ ਹੈ ਕਿ ਲੋਕਾਂ ਦੀਆਂ ਗੱਲਾਂ ਦੀ ਬਿਲਕੁਲ ਵੀ ਪਰਵਾਹ ਨਾ ਕਰੋ, ਜੋ ਤੁਹਾਨੂੰ ਸਹੀ ਲੱਗਦਾ ਹੈ ਉਹੀ ਕਰੋ। ਪੈਸਾ ਹੀ ਦੁਨੀਆ ਦੇ ਵਿੱਚ ਇਹੋ ਜਿਹੀ ਚੀਜ਼ ਹੈ ਜਿਸ ਨੂੰ ਫੜਨ ਲੱਗਿਆਂ ਕਿਸੇ ਤੋਂ ਕਿਸੇ ਦੀ ਜਾਤ ਧਰਮ ਨਹੀਂ ਪੁੱਛਿਆ ਜਾਂਦਾ। ਇਸ ਨੂੰ ਫੜਨ ਤੋਂ ਪਹਿਲਾਂ ਤੁਸੀਂ ਹੱਥ ਧੋਤੇ ਨੇ ਕਿ ਨਹੀਂ, ਇਹ ਵੀ ਨਹੀਂ ਪੁੱਛਿਆ ਜਾਂਦਾ। ਪੈਸਾ ਅਮੀਰ ਦਾ ਹੈ ਕਿ ਗਰੀਬ ਦਾ ਹੈ, ਕੋਈ ਫਰਕ ਨਹੀਂ ਪੈਂਦਾ।
ਅਗਰ ਜੇਕਰ ਤੁਸੀਂ ਵੀ ਕੁਝ ਬਣਨਾ ਹੈ ਤਾਂ ਉਸ ਪੈਸੇ ਦੀ ਤਰ੍ਹਾਂ ਬਣੋ ਜਿਸ ਦੇ ਵਿੱਚ ਕਿਸੇ ਵੀ ਜਾਤੀ ਨੂੰ, ਕਿਸੇ ਵੀ ਧਰਮ ਨੂੰ ਤੁਹਾਨੂੰ ਪਾਉਣਾ ਲੋਕਾਂ ਦੀ ਮਜਬੂਰੀ ਬਣ ਜਾਵੇ, ਇੱਦਾਂ ਪੈਸੇ ਦੀ ਤਰ੍ਹਾਂ ਬਣੋ। ਇਸ ਲਈ ਉਸ ਮੁਕਾਮ ਨੂੰ ਹਾਸਲ ਕਰਨ ਲਈ ਕੜੀ ਮਿਹਨਤ ਕਰਨੀ ਚਾਹੀਦੀ ਹੈ, ਕੜੀ ਮਿਹਨਤ ਕਰਨੀ ਹੋਵੇਗੀ। ਇੱਕ ਵਧੀਆ ਇਨਸਾਨ ਕੌਣ ਹੁੰਦਾ ਹੈ? ਜਿਸ ਦੇ ਕੋਲ ਬਹੁਤ ਸਾਰਾ ਪੈਸਾ ਹੁੰਦਾ ਹੈ ਜਾਂ ਜਿਸ ਦੇ ਕੋਲ ਬਹੁਤ ਸਾਰੀ ਪੜ੍ਹਾਈ ਕੀਤੀ ਹੁੰਦੀ ਹੈ? ਪਰ ਮੇਰੇ ਅਕੋਰਡਿੰਗ ਤਾਂ ਵਧੀਆ ਇਨਸਾਨ ਉਹੀ ਹੁੰਦਾ ਹੈ ਜਿਸ ਦੇ ਕੋਲ ਪੈਸਾ, ਗਿਆਨ ਅਤੇ ਸਾਥ ਨਾਲ ਨਾਲ ਦੂਸਰਿਆਂ ਦੇ ਨਾਲ ਗੱਲ ਕਰਨੀ, ਦੂਸਰਿਆਂ ਦੀ ਇੱਜ਼ਤ ਕਰਨੀ ਅਤੇ ਸਨਮਾਨ ਕਰਨਾ ਵੀ ਜ਼ਰੂਰ ਆਉਣਾ ਚਾਹੀਦਾ ਹੈ। ਮੇਰੀਆਂ ਛੋਟੀਆਂ ਜਿਹੀਆਂ ਮੋਟੀਵੇਸ਼ਨਲ ਗੱਲਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।